ਜ਼ਿਲ੍ਹਾ tarn taran ਦੇ ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ ਸਭਰਾ ਦੀ ਨਵੀਂ ਬਣੀ ਪੰਚਾਇਤ ਵੱਲੋਂ ਅੱਜ ਇੱਕ ਮਤਾ ਪਾ ਕੇ ਪੁਲਿਸ ਚੌਂਕੀ ਸਭਰਾ ਵਿਖੇ ਦਿੱਤਾ ਗਿਆ ਹੈ ਤੇ ਜਿਸ 'ਚ ਜਾਣਕਾਰੀ ਦਿੰਦੇ ਹੋਏ ਪਿੰਡ ਦੇ ਸਰਪੰਚ ਅਵਤਾਰ ਸਿੰਘ ਨੇ ਦੱਸਿਆ ਕਿ ਪਿੰਡ ਸਭਰਾ ਤੇ ਨਾਲ ਲੱਗਦੇ ਪਿੰਡ 'ਚ ਲਗਾਤਾਰ ਵੱਡੇ ਪੱਧਰ ਤੇ ਲੁੱਟ ਖੋਹਾਂ ਤੇ ਨਸ਼ੇ ਦੀਆਂ ਵਾਰਦਾਤਾਂ ਵੱਧ ਰਹੀਆਂ ਨੇ ਤੇ ਨਸ਼ੇੜੀਆਂ ਵੱਲੋਂ ਵੱਡੇ ਪੱਧਰ ਤੇ ਪਿੰਡ 'ਚ ਵਾਰਦਾਤਾਂ ਨੂੰ ਅੰਜਾਮ ਵੀ ਦਿੱਤਾ ਜਾ ਰਿਹਾ ਹੈ, ਜਿਹਦਾ ਕਾਰਨ ਇਹ ਬਣਦਾ ਹੈ ਕਿ ਇਹਨਾਂ ਨਸ਼ੇੜੀਆਂ ਨੂੰ ਪੁਲਿਸ ਕੋਲੋਂ ਕੋਈ ਮੋਤਬਰ ਛੁਡਵਾ ਦਿੰਦੇ ਨੇ, ਜਿਸ ਨੂੰ ਦੇਖਦੇ ਹੋਏ ਅੱਜ ਉਹਨਾਂ ਮਤਾ ਪਾ ਕੇ ਪੁਲਿਸ ਚੌਂਕੀ ਸਭਰਾ ਵਿਖੇ ਦਿੱਤਾ ਹੈ ਤੇ ਕਿਹਾ ਕਿ ਲੁੱਟ ਖੋਹਾਂ ਕਰਨ ਵਾਲੇ ਤੇ ਨਸ਼ਾ ਤਸਕਰਾਂ ਦਾ ਧੰਦਾ ਕਰਨ ਵਾਲੇ ਵਿਅਕਤੀਆਂ ਦੇ ਪਿੱਛੇ ਨਾ ਤਾਂ ਪਿੰਡ ਦੀ ਪੰਚਾਇਤ ਜਾਵੇਗੀ ਤੇ ਨਾ ਹੀ ਕੋਈ ਹੋਰ ਮੋਤਬਰ, ਤੇ ਜੇ ਕੋਈ ਇਹਨਾਂ ਨੂੰ ਛੁਡਾਉਂਦਾ ਹੈ ਜਾਂ ਇਹਨਾਂ ਦੀ ਜ਼ਮਾਨਤ ਦਿੰਦਾ ਹੈ ਤਾਂ ਉਸ ਦੇ ਖਿਲਾਫ ਪਿੰਡ ਸਭਰਾ ਦੀ ਪੰਚਾਇਤ ਵੱਲੋਂ ਕਾਰਵਾਈ ਕਰਾਈ ਜਾਵੇਗੀ।
ਸਰਪੰਚ ਸਾਹਿਬ, ਕੀ ਨਾਂ ਹੈ ਜੀ?
ਮੇਰਾ ਨਾਂ ਜੀ ਅਵਤਾਰ ਸਿੰਘ, ਸਰਪੰਚ ਨਗਰ ਸਭਰਾ, ਬਲਾਕ ਪ੍ਰਧਾਨ ਪੱਟੀ, aam aadmi party.
ਕੀ ਮਤਾ ਪਾਇਆ ਗਿਆ ਜੀ ਪ੍ਰਧਾਨ ਜੀ?
ਅੱਜ ਜੀ ਸਾਡੇ ਨਾ ਨਗਰ ਸਭਰਾ ਦੇ ਵਿੱਚ ਬਹੁਤ ਵਾਰਦਾਤਾਂ ਹੋ ਰਹੀਆਂ। ਇੱਕ ਸਾਡਾ ਨੌਜਵਾਨ ਵੀਰ ਬਹੁਤ ਹੀ ਸਾਫ਼ ਸੁਥਰੇ, ਯਾਨੀ ਕਿ ਸਾਨੂੰ ਇੰਨੀ ਉਹਨਾਂ ਦੀ ਹਮਾਇਤ ਮਿਲਦੀ ਆ ਵੀ ਯਾਨੀ ਕਿ ਉਹਨਾਂ ਦੇ ਸਾਰੇ ਸੰਧੂ ਹਸਪਤਾਲ, ਸਰਕਾਰੀ ਹਸਪਤਾਲ, ਸਾਰੇ ਪਿੰਡ ਦੀ ਬੜੀ ਹਮਾਇਤ ਕਰਦੇ ਆ। ਉਹ ਵੀਰ ਨਾਲ ਵਾਰਦਾਤ ਜਿਹੜੀ ਹੋਈ ਆ, ਉਹਨੂੰ ਵਿਚਾਰੇ ਨੂੰ ਸੱਟਾਂ ਲਾ ਕੇ ਉਹਦਾ ਗੁੱਟ ਵੱਢ ਗਿਆ। ਇਹ ਬਿਲਕੁਲ ਜਿਹੜੀਆਂ ਗਲਤ ਸਾਡੇ ਸਭਰਾ ਦੇ ਵਿੱਚ ਚੱਲਣ ਡਿਆ, ਅੱਜ ਤੋਂ ਕੁਝ 2 ਮਹੀਨੇ ਹੋ ਚੱਲੇ ਆ, ਜ਼ਿਆਦਾ ਹੀ ਕੰਮ ਖਰਾਬ ਹੋਇਆ। ਉਹਦੇ ਵਿੱਚ ਅਸੀਂ ਅੱਜ ਮਤਾ ਪਾ ਕੇ ਦਿੱਤਾ ਵਾ, ਪੁਲਿਸ ਨੂੰ ਮਤਾ ਪਾ ਕੇ ਦਿੱਤਾ ਵਾ ਵੀ ਸਾਡੇ ਮੁਲਾਜ਼ਮ ਬਹੁਤ ਘੱਟ ਨੇ, ਸਾਨੂੰ ਮੁਲਾਜ਼ਮ ਵੀ ਦਿੱਤੇ ਜਾਣ। ਪਰ ਨਸ਼ਾ ਤਸਕਰਾਂ ਨੂੰ ਇਹ ਗੱਲ ਕਹਿੰਦੇ ਆ ਵੀ ਇਹੋ ਜਿਹੇ ਕੰਮ ਜਿਹੜੇ ਆਮ ਬੰਦੇ ਵਿਚਾਰੇ ਭਲੇ ਮਾਨਸ ਆ, ਉਹਨਾਂ ਨਾ ਕੀਤਾ ਜਾਵੇ। ਨਸ਼ਾ ਜਿਹੜਾ ਵਾ, ਨਸ਼ਾ ਤਸਕਰਾਂ ਨੂੰ 5 ਦਿਨ ਦਾ ਅਸੀਂ ਟਾਈਮ ਦੇ ਦਿੱਤਾ, ਇਹ 5 ਦਿਨਾਂ ਦੇ ਵਿੱਚ ਆਪ ਦਾ ਜਿਹੜਾ ਕੋਈ ਸਾਡਾ ਮੋਹਤਬਾਰ ਬੰਦਾ ਮਗਰ ਨਹੀਂ ਆਊਗਾ। ਜਿਹੜਾ ਸਾਡਾ ਮੋਹਤਬਾਰ ਬੰਦਾ ਮਗਰ ਆਊਗਾ, ਉੱਥੇ ਡਟ ਕੇ ਨਾਲ ਹੀ ਉਹਦੇ ਪਰਚਾ ਕੀਤਾ ਜਾਊਗਾ। ਨਾਲ ਪੁਲਿਸ ਨੂੰ ਸੂਚਿਤ ਕਰਤਾ ਵੀ ਜਿਹੜਾ ਬੰਦਾ ਸਾਡਾ ਮੋਹਤਬਾਰ ਇੱਥੇ ਆਉਂਦਾ ਵਾ ਮਗਰ ਕਿਸੇ ਦੇ, ਉੱਤੇ ਹੀ ਕਾਰਵਾਈ ਨਾਲ ਹੀ ਠੋਕ ਦਿਓ। ਮੰਤਰੀ ਸਾਹਿਬ ਵੱਲੋਂ ਵੀ ਆਰਡਰ, ਮੰਤਰੀ ਸਾਹਿਬ ਨੇ ਜਿੱਦਣ ਵੋਟਾਂ ਅਜੇ ਲੈਣੀਆਂ ਸੀ ਉਦਣ ਵੀ ਇਹ ਗੱਲ ਕਹਿੰਦੇ ਰਹੇ ਆ ਵੀ ਜਿੰਨੇ ਵੋਟ ਉਹ ਪਾਇਓ ਜਿੰਨੇ ਨਸ਼ਾ ਨਹੀਂ, ਫਿਰ ਨਸ਼ੇ ਵਾਲਾ ਵੋਟ ਨਾ ਪਾਓ, ਉਹ ਬੇਸ਼ੱਕ ਹੁਣੇ ਹੀ ਉੱਠ ਕੇ ਚੱਲ ਜੇ। ਅੱਜ ਵੀ ਇਸੇ ਗੱਲ ਤੇ ਉਹ ਪੂਰੇ ਵਚਨਬੱਧ ਆ ਵੀ ਜਿਹੜਾ ਕੋਈ ਨਸ਼ੇ ਵਾਲੇ ਮਗਰ ਮੇਰਾ ਕੋਈ ਬੰਦਾ ਜਾਂਦਾ, ਮੰਤਰੀ ਸਾਹਿਬ ਫੋਨ ਕਰਨ ਤਾਂ ਸਾਨੂੰ ਦੱਸੋ। ਮੰਤਰੀ ਸਾਹਿਬ ਸਾਡੇ ਦਾ ਹੀ ਵਰਖਲਾਫ ਇਸ ਗੱਲ ਤੋਂ ਵੀ ਕੋਈ ਵੀ ਬੰਦਾ ਤੁਹਾਡਾ ਥਾਣੇ ਨਹੀਂ ਜਾਣਾ ਚਾਹੀਦਾ ਨਸ਼ੇ ਵਾਲੇ ਮਗਰ, ਚੋਰ ਵਾਲੇ ਮਗਰ ਨਹੀਂ ਜਾਣਾ ਚਾਹੀਦਾ। ਅਸੀਂ ਬਿਲਕੁਲ ਬਾਈਕਾਟ ਕੀਤਾ, ਪਰ ਸਾਡੇ ਫੇਰ ਵੀ ਕੋਈ ਸੱਜਣ ਜਿਹੜੇ ਹੈਗੇ ਆ, ਜਿਹੜੇ ਆਉਂਦੇ ਆ, ਉਹਨਾਂ ਨੂੰ ਵੀ ਅੱਜ ਵਾਰਨਿੰਗ ਦੇ ਦਿੱਤੀ ਆ ਵੀ ਜਿਹੜਾ ਇੱਥੇ ਆ ਗਏ ਚੌਂਕੀ ਦੇ ਵਿੱਚ ਚੋਰ ਮਗਰ, ਨਸ਼ੇ ਵਾਲੇ ਮਗਰ ਆਊਗਾ, ਉਹ ਤੇ ਡਟ ਕੇ ਅਸੀਂ ਆਪ ਮੁਕੱਦਮਾ ਕਰਾਵਾਂਗੇ। ਸਰਕਾਰ ਨੂੰ ਦੋਸ਼ ਦਿੱਤੀ ਜਾਂਦੇ ਆ, ਸਰਕਾਰ ਦਾ ਇਹਦੇ ਵਿੱਚ ਆਪਾਂ ਪਿੰਡ ਵਾਲੇ ਆ, ਸਭ ਪਾਰਟੀਆਂ ਬਾਜ਼ੀਆਂ ਤੋਂ ਉੱਪਰ ਉੱਠ ਕੇ ਇਹ ਕੰਮ ਤੇ ਅਸੀਂ ਆਵਾਂਗੇ।
ਹਾਂਜੀ।
ਹੁਣ ਇਹ ਹੁਣ ਕਿਸੇ ਦਾ ਲਿਹਾਜ਼ ਨਹੀਂ ਹੋਊਗਾ। ਇੰਨੀਆਂ ਬੇਨਤੀਆਂ। ਇੱਕ ਸਾਨੂੰ ਅੱਜ ਜਿਹੜੀ ਆ ਇਥੋਂ ਇਤਲਾਹ ਮਿਲੀ ਆ, ਬੋਲਣਾ ਨਹੀਂ ਚਾਹੀਦਾ ਇਹਦੇ ਵਿੱਚ ਪਰ ਬੋਲਣਾ ਪੈਣਾ, ਜਿਹੜਾ ਸਾਡਾ ਕੋਈ ਵੀ ਮੈਂਬਰ ਪੰਚਾਇਤ ਆਗੂ ਆ ਕੇ ਚੌਂਕੀ ਦੇ ਵਿੱਚੋਂ ਪੈਗ ਮੰਗਦਾ, ਮੀਟ ਮੰਗਦਾ, ਉਹ ਤੇ ਕਾਰਵਾਈ ਕੀਤੀ ਜਾਊਗੀ।
ਪੈਗ ਮੰਗਦਾ। ਹਾਂਜੀ,
ਜੇ ਕੋਈ ਇੱਥੇ ਲੈ ਕੇ ਆਪ ਵੀ ਆਵੇ ਵੀ ਚਲੋ ਮੁਲਾਜ਼ਮਾਂ ਨੂੰ ਅਸੀਂ, ਤੁਹਾਨੂੰ ਪਤਾ ਜਿਹਨੇ 2 ਨੰਬਰ ਦਾ ਕੰਮ ਕਰਨਾ ਉਹਨੇ ਲੈ ਕੇ ਆਉਣਾ, ਦੂਜੇ ਨੇ ਤਾਂ ਲੈ ਕੇ ਨਹੀਂ ਆਉਣਾ, ਉਹ ਤੇ ਵੀ ਕਾਰਵਾਈ ਕੀਤੀ ਜਾਊਗੀ।
ਬਿਲਕੁਲ ਜੀ।
ਮੇਰਾ ਨਾਮ ਕਾਰ ਸਿੰਘ ਜੀ, ਪਿੰਡ ਸਭਰਾ ਤੋਂ ਮੈਂਬਰ ਪੰਚਾਇਤ ਜੀ।
ਕੀ ਮਤਾ ਪਾਇਆ ਗਿਆ ਜੀ ਅੱਜ ਸਮੂਹ ਪੰਚਾਇਤ ਵੱਲੋਂ ਜੀ?
ਮਤਾ ਜਿਹੜਾ ਜੀ ਅੱਜ ਪਾਇਆ ਵਾ, ਬਹੁਤ ਦੁੱਖਦਾਈ ਗੱਲ ਆ ਵੀ ਸਾਡੇ ਨੌਜਵਾਨ ਜਿਹੜੇ ਮੁੰਡੇ ਵਿਚਾਰੇ ਕੱਲ੍ਹ ਜਿਹੜੇ ਵੱਢ ਕੱਤੇ ਦਿੱਤੇ ਗਏ ਆ। ਇਹ ਜਿਹੜਾ ਨਸ਼ੇ ਦੇ ਵਿੱਚ ਆ ਕੇ ਪਤਾ ਨਹੀਂ ਲੱਗਦਾ, ਕੋਈ ਇੱਧਰੋਂ ਆ ਜਾਂਦਾ ਮੂੰਹ ਬੰਨ੍ਹ, ਕੋਈ ਇੱਧਰੋਂ ਆ ਜਾਂਦਾ, ਵੀ ਏਡੀ ਮਾੜੀ ਹਾਲਤ ਪਈ ਆ, ਕੋਈ ਪਰਸ ਖੋਹ ਕੇ ਲੈ ਜਾਂਦਾ, ਕੋਈ ਮੋਟਰਸਾਈਕਲ ਖੋਹ ਕੇ। ਦੋ ਸਾਡੇ ਕੱਲ੍ਹ ਮੁੰਡੇ ਜਿਹੜੇ ਪਿੰਡ ਦੇ ਵੱਢਤੇ ਆ, ਉਹ ਇੱਕ ਅਮਨਦੀਪ ਹਸਪਤਾਲ ਆ ਤੇ ਇੱਕ ਸੰਧੂ ਹਸਪਤਾਲ ਦਾਖਲਾ ਜੀ। ਅੱਜ ਸਾਰੀ ਪੰਚਾਇਤ ਨੇ ਪਹਿਲਾਂ ਮਤਾ ਪਾਇਆ, ਉਸ ਤੋਂ ਬਾਅਦ ਜਿੰਨੀਆਂ ਜਥੇਬੰਦੀਆਂ, ਜਿੰਨੀਆਂ ਵੀ ਕਾਂਗਰਸ ਅਕਾਲੀ, ਸਾਰੇ ਇਹਨਾਂ ਚੀਜ਼ਾਂ ਤੋਂ ਉੱਠ ਕੇ ਅੱਜ ਮਤਾ ਪਾਇਆ ਗਿਆ ਵੀ ਆਪਾਂ ਰਲ ਕੇ ਆਪਦੇ ਧੀਆਂ ਪੁੱਤ ਬਚਾਈਏ। ਜਿਹੜਾ ਵੀ ਇਹਨਾਂ ਦੇ ਮਗਰ ਆਊ, ਹੁਣ ਜਿਸ ਤਰ੍ਹਾਂ ਅੱਗੇ ਵੀ ਕੋਈ ਥੋੜ੍ਹੇ ਦਿਨ ਪਹਿਲਾਂ ਲੜਾਈ ਹੋਈ ਆ ਸਮੇਕੀਆਂ ਦੀ, ਉਹਨਾਂ ਨੂੰ ਮਰਨ ਦਿਓ, ਮਰਦੇ ਆ ਦੇ ਉਹਨਾਂ ਦੇ ਮਗਰ ਝੁੰਡ ਬੰਨ੍ਹ ਕੇ ਨਾ ਉਹ ਉਹਨੇ ਕਹਿਣ ਤੇ ਗੋਲ ਗੱਲਾਂ ਕਰੋ, ਆਪਾਂ ਧੀਆਂ ਪੁੱਤ ਬਚਾਈਏ। ਅੱਗੇ ਆਪਾਂ ਨੇ ਦੂਰ ਆ, ਹੁਣ ਤੇ ਆਪਣੇ ਘਰੇ ਆ ਗਈ, ਹੁਣ ਆਪਣੀ ਦੂਰ ਕਾਹਦਾ। ਸਾਰਿਆਂ ਨੂੰ ਸੇਕ ਲੱਗਾ, 20% ਸੇਕ ਲੱਗ ਗਿਆ, ਕੋਈ 20 80%, 20% ਬੰਦੇ ਬਚੇ ਹੁਣ। ਮਤਲਬ ਵੀ ਬਹੁਤ ਮਾੜੀ ਹਰਕਤ ਆ। ਅਸੀਂ ਤਾਂ ਅੱਜ ਇੱਥੇ ਚੌਂਕੀ ਸਾਹਿਬ ਆਏ ਨੇ, ਇੱਥੇ ਵੀ ਸਰ ਨੂੰ ਆਖਿਆ ਵੀ ਜੇ ਅੱਜ ਤੁਹਾਡਾ ਬੰਦਾ ਕੋਈ ਸਾਨੂੰ ਸ਼ਰਾਬ ਪੀਂਦਾ 4-5 ਤੋਂ ਵੱਜ ਗਿਆ, ਮੁਲਾਹਜ਼ਾ ਕਰਾ ਕੇ ਪਰਚਾ ਦਰਜ ਕਰਾਇਆ ਜੋ ਪੁਲਿਸ ਤੇ ਵੀ। ਮਤਲਬ ਵੀ ਜੋ ਇਹ ਹਾਲਾਤ ਸਾਡੇ ਪਿੰਡ ਦੇ ਬਣੇ, ਕਮ ਸੇ ਕਮ ਕੋਈ 10-11 ਵਜੇ ਤੱਕ ਨਾਕੇ ਲੱਗਿਆ ਨੂੰ ਖਤਰਾ ਹੋਵੇ, ਡਰ ਹੋਵੇ। ਜੇ ਕੋਈ ਮੂੰਹ ਬੰਨ੍ਹ ਕੇ ਕੋਈ ਤਿੰਨ ਚਾਰ ਜਾਣੇ ਆਉਂਦੇ ਮੋਟਰਸਾਈਕਲ ਤੇ, ਉਹਦੀ ਤਲਾਸ਼ ਕਰੋ, ਪੰਚਾਇਤ ਨੂੰ ਦੱਸੋ, ਪੰਚਾਇਤ ਆ ਕੇ ਸ਼ਨਾਖਤ ਕਰੂ ਵੀ ਬੰਦਾ ਕੌਣ ਆ, ਕਿੱਥੋਂ ਦਾ ਵਾ, ਉਹਦੇ ਕਾਗਜ਼ ਪੱਤਰ ਪੂਰੇ ਵਿੱਚ ਛੱਡਾਂਗੇ। ਜੇ ਨਹੀਂ ਹੁੰਦੇ ਕਾਗਜ਼ ਪੱਤਰ ਪੂਰੇ, ਦਿਓ ਪਰਚਾ ਉਹਨਾਂ ਤੇ।